ਇਹ ਉਹ ਬੀਬੀ ਦੀ ਸਿੱਖ ਇਤਿਹਾਸ ਦੇ ਵਿੱਚ ਇੱਕ ਵਿਲੱਖਣ ਸਥਾਨ ਰੱਖਣ ਵਾਲੀ ਤੇ ਭਾਈ ਬਚਿੱਤਰ ਸਿੰਘ ਨੂੰ ਆਪਣੇ ਮਨ ਹੀ ਮਨ ਪਤੀ ਮੰਨਣ ਵਾਲੀ ਬੀਬੀ ਮੁਮਤਾਜ, ਨਿਹੰਗ ਖਾਂ ਦੀ ਬੇਟੀ। ਨਿਹੰਗ ਖਾਨ ਗੁਰੂ ਘਰ ਦਾ ਸ਼ਰਧਾਲੂ ਸੀ ਤੇ ਉਸ ਦੀਆਂ ਹਵੇਲੀ ਹੈ ਜਿਹੜੀ ਕੋਟਲਾ ਨਿਹੰਗ ਦੇ ਵਿੱਚ ਮੌਜੂਦ ਹੈ। ਇਹ ਜਿਹੜੀ ਤੁਸੀਂ ਜਗ੍ਹਾ ਦੇ ਦਰਸ਼ਨ ਕਰ ਰਹੇ ਹੋ, ਇਹ ਪਿੰਡ ਬੜੀ ਹੈ। ਰੋਪੜ ਤੋਂ ਲਗਭਗ 10-12 ਕਿਲੋਮੀਟਰ ਤੇ ਪੁਰਖਾਲੀ ਤੋਂ 3 ਕਿਲੋਮੀਟਰ ਦੀ ਦੂਰੀ ਤੇ ਜੰਗਲ ਦੇ ਵਿੱਚ ਸਥਿਤ ਹੈ ਇਹ। ਤੇ ਇਹ ਇੱਕ ਪਾਕ ਪਵਿੱਤਰ ਉਸ ਰੂਹ ਦੀ ਕਬਰ ਹੈ ਜਿੱਥੇ ਹਰ ਮੰਨਤ ਪੂਰੀ ਹੁੰਦੀ ਹੈ। ਕਰੋ ਦਰਸ਼ਨ। ਇਹ ਬੀਬੀ ਮੁਮਤਾਜ ਦੀ ਇੱਧਰ ਪੁਰਾਣੀ ਇੱਕ ਫੋਟੋ।